ਚੱਕਿਆ ਗਿਆ ਸੀ, ਥੋੜਾ ਜਿਹਾ ਰਹਿ ਗਿਆ ਸੀ, ਮਜ਼ਾਕ ਨਹੀਂ।
ਇਹ ਤੇਰੇ ਤੋਂ ਚੱਕਦਾ ਵੀ ਤੂੰ ਤਾਂ
ਚੱਕ ਦੋ।
ਰੋਜ਼ ਮੂੰਹ ਸਹੀ ਕਰ ਲੈਣੇ ਆ।
ਇੱਧਰ ਵੀਡੀਓ ਬਣ ਰਹੀ ਹੈ, ਪਿੱਛੇ ਇਹਨੂੰ ਕਰੋ ਥੋੜਾ ਜਿਹਾ,
ਇਹ ਕਿਤੇ ਜਾਣਾ
ਗਾਂਹ ਪੱਕੇ ਥਾਂ ਕਰ ਲੈਣਾ।
ਪਹਿਲਾਂ ਪਿੱਛੇ ਕਰ ਲਓ ਥੋੜਾ ਜਿਹਾ।
ਹੂੰ, ਕੋਈ ਨਾ ਇੱਥੇ ਹੀ ਕਰਨੀ ਆ।
ਮੈਂ ਪਾਣੀ ਨਹੀਂ ਆਉਂਦਾ ਉੱਥੋਂ। ਭੈਣ ਚੋ ਕਿੰਨੀ ਉੱਲੀ ਜਿਹੀ ਬਣ ਗਈ ਪਾਣੀ ਖੜਨ।
ਤੇ ਹੋਰ
ਪਾਣੀ ਤਾਂ ਉਹ ਤਾਂ ਪੈ ਗਿਆ ਉਧਰ।
ਉਹ ਚਿਆਉਣਾ
ਨਵੀਂ ਪਹਿਲਾਂ ਤੂੰ ਚੱਕ ਯਾਰ,
ਇਹ ਤਾਂ ਕੋਈ ਨਾ, ਇਹ ਤਾਂ ਕੀ ਕਰਾਉਣਾ ਲੀੜੇ ਤੋਂ।
ਲੀੜੇ ਆਹ ਲੀੜਿਆਂ ਦੇ
ਚੱਲ ਚੱਕਣਾ ਵੀ ਇੱਧਰ ਆ, ਸਾਹਮਣੇ ਖੜਾ ਕੇ
ਨਵੀਂ ਪਹਿਲਾਂ ਤੇਰੀ ਵਾਰੀ ਹੈ। ਪਹਿਲਾਂ ਦਿਖਾ ਦੇਣਾ, ਪਿੱਛੇ ਕੋਈ ਹੈ ਨਹੀਂ, ਰੁਕ ਜਾ, ਪਹਿਲਾਂ ਦਿਖਾ ਤਾਂ ਦਈਏ।
ਬਾ ਇੱਥੇ ਹੱਥ ਪਾ।
ਚੱਲ ਚੱਕ ਤਾਂ ਚੱਕ, ਉਹ ਥੋੜੀ ਨੇੜੇ ਹੀ ਆ, ਨੇੜੇ ਹੀ, ਚੱਕ ਚੱਕ ਚੱਕ, ਚੱਲ ਚੱਲ,
ਚੱਲ ਚੱਲ, ਤੈਨੂੰ ਚੱਕਣ ਦਾ ਤਰੀਕਾ ਹੀ ਨਹੀਂ ਆਇਆ ਅਸਲ ਦੇ ਵਿੱਚ, ਇਹ ਐਂ ਚੱਕਿਆ ਨਹੀਂ ਜਾਂਦਾ Tractor.
ਥੋੜਾ ਪੈਰ ਅੱਗੇ।
ਤੂੰ ਤਾਂ ਜਵਾਨ ਆ, ਇਹਨੂੰ ਤਾਂ ਚੱਕ ਦੇਣਾ ਚਾਹੀਦਾ ਸੀਗਾ।
ਨਵੀਂ ਤੇ ਚੱਕਿਆ ਗਿਆ ਸੀ, ਥੋੜਾ ਜਿਹਾ ਰਹਿ ਗਿਆ ਸੀ, ਮਜ਼ਾਕ ਨਹੀਂ।
ਇਹ ਤੇਰੇ ਤੋਂ ਚੱਕਦਾ ਵੀ ਤੂੰ ਤਾਂ
ਚੱਕ ਦੋ। ਜਾ ਚੱਕ ਚੱਕ, ਓਏ ਜੁਮ ਕਰਾਂ, ਓਹੋ ਜੁਮ ਕਰਦੇ ਰਹਿ ਗਏ।
ਝੂਮ ਕੇ ਟਾਇਰ ਘੁਮਾਤਾ ਆਪਾਂ ਯਾਰ, ਹੋਰ ਇਦੋਂ ਉੱਤੇ ਕੀ ਕਰ ਦਗੇ
ਹਾਂ ਚੱਕਦਾ ਨਵੀਂ ਤੇਰੀ ਵਾਰੀ।
ਸੱਚੇ ਪਾਤਸ਼ਾਹ।
ਚੱਲ ਗਿਆ ਗਿਆ ਗਿਆ, ਚੱਕਿਆ ਗਿਆ ਚੱਕਿਆ ਗਿਆ, ਥੋੜਾ ਰਹਿ ਗਿਆ। ਨਵੀਂ
ਅਗਲੇ ਸਾਲ ਨੂੰ ਚੱਕਣ ਲੱਗ ਜਾਂਗੇ ਹੌਲੀ ਹੌਲੀ।
ਕੀ ਗਿਆ ਕੀ ਗਿਆ?
ਇਹ ਤਾਂ ਬੇਨਤੀ ਹੋ ਗਈ ਹੈ ਓਏ। ਤੂੰ ਹੱਥ ਇੱਥੇ ਨਹੀਂ ਪਾਉਣੇ ਸੀਗੇ, ਮੂਹਰੋਂ ਤਾਂ ਹੋਰ ਨਾ ਕੁਛ ਚੱਕ ਦੇ।
ਉਹ ਮੂੰਹ
ਮੂਹਰੇ ਤਾਂ ਮਾੜਾ ਜਿਹਾ ਰੂਟਾਵੇਟਰ ਪਾਇਆ ਹੋਇਆ ਤਾਂ ਭੈਣ ਚੋਦ ਇੱਕ ਹੱਥ ਨਾਲ ਘਾਸ ਦੇਣਾ।
ਫੇਰ ਚੱਕਿਆ ਜਾਂਦਾ ਮੂਹਰੋਂ, ਮੂਹਰੋਂ ਆਇਆ ਨਾ ਇੱਥੋਂ ਯਾਰ, ਜਦੋਂ ਹੱਥ ਪੈਂਦਾ ਢੂਈ ਦਾ ਜ਼ੋਰ ਬਾਹਲਾ ਪੈਂਦਾ, ਲੱਤਾਂ ਦਾ ਤੇ ਹੱਥਾਂ ਦਾ ਜ਼ੋਰ ਪੈਂਦਾ ਇੱਥੋਂ।
ਹੂੰ। ਦੋਨੇ ਜਣੇ ਚੱਕ ਦਵੇਂ ਮੂਹਰੋਂ।
ਹੂੰ
ਚੱਕ ਦੋ ਫਿਰ।
ਮੂੰਹ ਤੇ ਕੀ
ਵਾਲਾ ਨਾਲ ਸਟਾਰਟ ਕਰਕੇ ਬ੍ਰੇਕ ਲਾ ਲੈਣੇ ਆ।
ਕਦੋਂ ਵੇਖਣ ਦੇ ਮੈਨੂੰ
ਨਵੀਂ ਪਰੀ ਦੋਨੋਂ ਮਿਲ ਕੇ, ਇੱਕ ਅੱਗੇ ਨੂੰ ਹੋ ਜਾਓ, ਇੱਕ ਪਿੱਛੇ ਨੂੰ ਹੋ ਜਾਓ।
ਨਹੀਂ ਚੱਕਿਆ ਚੱਲ ਨਹੀਂ ਵਜਨ ਯਾਰ Tractor ਦਾ ਸਾਰਾ ਗਾਹਾਂ
ਦੋਨਾਂ ਨੂੰ ਵੀ ਨਹੀਂ ਆਉਂਦਾ।
ਹੂੰ।
ਹੈਗਾ।
ਅੱਛਾ
ਇਧਰੋਂ ਤਾਂ ਚੱਕਦਾ ਮੈਂ ਤਾਂ ਇੱਜ਼ਤ ਰਹਿ ਗਈ ਮੇਰੀ ਤਾਂ ਫਿਰ ਵੀ। ਮੈਂ ਤਾਂ
ਹਾਂ ਉਹ ਨੇ ਇੱਥੇ ਨਹੀਂ ਯਾਰ, ਉੱਤੇ ਹੀ ਪਾਈ ਸੀ।
ਥੱਲੇ ਹੱਥਾਂ ਜੋ ਢੂਹੀ ਲਾਇਆ ਕਰ, ਮੋਢੇ ਥੋੜਾ ਲੱਗਣਗੇ ਯਾਰ,
ਚੱਕ ਗਿਆ, ਚੱਕ ਗਿਆ, ਚੱਕ
ਉਹ ਫੇਰ ਚੱਕਦਾ ਸਾਲਾ ਫੇਰ ਵੀ ਹਨਾ, ਚੱਕਦਾ ਫੇਰ ਵੀ
ਮੋਢੇ ਨਾਲ ਮੋਢੇ ਇੱਥੋਂ ਢੂਹੀ ਨਾ ਇੱਥੋਂ ਜੋ ਲੱਤਾਂ ਇੰਨਾ ਕੁ ਮੋੜੋ, ਇੰਨਾ ਤੇ ਮੋੜ
ਚੱਕਦਾ।
ਮਾੜਾ ਮੋਟਾ ਹੀ ਚੱਕਿਆ ਜਾਂਦਾ।
ਸਿੱਧਾ ਕਰਨਾ ਸੌਖਾ।
ਹੈ, ਚੱਕਿਆ ਤਾਂ ਜਾਂਦਾ।
ਤੂੰ ਟਰਾਈ ਕਰਦਾ
ਆ ਦੇਖ ਇੰਨਾ ਕੁ ਲੱਤਾਂ ਮੋੜਦਾ ਹੁਣ ਸਿੱਧੀਆਂ ਕਰਨਾ ਸੌਖਾ, ਇੱਥੋਂ ਐ ਕਰਨਾ ਔਖਾ, ਸਿੱਧੀਆਂ ਭੈਣ ਜ਼ੋਰ ਪੈਂਦਾ ਵਾਲਾ ਐ।
ਹੈਲੋ ਹੂੰ
ਹੁਣ ਤਾਂ ਨਹੀਂ ਚੱਕਿਆ ਜਾਣਾ, ਮੈਨੂੰ ਵੀ ਪਤਾ ਹੁਣ ਤਾਂ
ਚੱਕ ਦੋ ਬਸ, ਇਹਨਾਂ ਇੱਕ ਵਾਰੀ ਚੱਕਦਾ ਬਹੁਤ ਆ ਬਾਹਰ, ਫੇਰ ਵੀ ਚੱਕਿਆ ਗਿਆ। ਐਂਚੀ ਕਾ ਉੱਤੇ ਆ ਪੂਰਾ।
ਢੂਹੀ ਲਾ ਕੇ ਨਹੀਂ ਆਹ ਚੀਜ਼ ਲਾਵੇ।
ਹੂੰ ਫੇਰ ਨਵੀਂ ਦੁਬਾਰੀ
ਉਹ ਥੱਲੇ ਲੈ ਥੱਲੇ ਲੈ ਗਿਆ ਹੱਥ ਵਾਲਾ।
ਹਾਂ ਇਹ ਆਹ ਚੀਜ਼ ਲਾ ਰਿਮ ਦੇ ਉਤਲੇ ਪਾਸੇ,
ਇਹ ਵੀ ਬੈਂਚੀ ਚੱਕ ਨੇੜੇ ਤੇੜੇ ਹੀ ਆ ਨਾ ਹੈ।
ਤੇਰਾ ਮੇਰੇ ਉੱਤੇ ਨੀ।
ਇਹਦਾ ਕੱਦ ਵੀ ਥੋੜਾ ਨਾ, ਇਹਦਾ
ਹੂੰ
ਕੱਦ ਛੋਟਾ
ਕੱਦ ਥੋੜਾ।
ਨਾ ਬੱਬਿਆ।
ਇਹ ਤਾਂ ਬਾਹਲੀ ਬੇਨਤੀ ਹੋ ਗਈ
ਆ ਟੁੱਟ ਜੂ, ਟੁੱਟ ਜੂ, ਮਰਾੜ ਟੁੱਟ ਜੂ।
ਨਾ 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 ਮਾਮਾ ਤੂੰ
ਮਰਗਾੜਾਂ ਨੂੰ ਦੱਸ ਕਮਾਲ ਹੋਈ ਪਈ ਐ।
ਇਹ ਗਟਾ ਬੜਾ ਖਾ ਜੂ ਇਹਦਾ।
ਮੇਰੇ ਤਾਂ ਢੂਹੀ ਟੁੱਟ ਜਾਣੀ ਹੈ।
ਟਰਾਈ ਕਰਦਾ।
ਉਹ ਵੀਡੀਓ ਵੇਖੀ ਤੇ ਅੱਠ ਸੌ ਪਚਵੰਜਾ ਚੱਕਿਆ ਸੀ ਜਿਹੜਾ ਮੈਂ ਉਹਦੇ ਮਗਰ ਇਹਨਾਂ ਵਾਲਾ ਨਹੀਂ ਸੀਗਾ ਬਲਜੀਤ ਕਿਆ ਬਲਜੀਤ ਕਾ
ਐ ਮੇਰੀ ਤਾਂ ਢੂਹੀ ਟੁੱਟ ਜਾਣੀ ਹੈ।
ਨਾ ਨਾ,
ਉਹਦਾ ਘੋੜੀ ਸੀ
ਕੀ ਹੋ ਗਿਆ?
ਘੋੜੀ ਹੈ।
ਬਲਜੀਤ ਕਹਿਣਾ ਨੀਗਾ ਮੀਰਾਬਾਂ ਦਾ,
ਆਹੋ,
ਹੂੰ।
ਉਹਦੇ ਮਗਰ ਕਰਾਹਾ ਪਾਇਆ ਸੀਗਾ ਉਹਦਾ ਤੇ ਲੈਫਟ ਚਕਾਲੀ ਮੈਂ ਤੇ ਪਾ ਕੇ ਇੱਥੋਂ ਹੱਥ ਉਹ ਤੋਂ ਵੀਡੀਓ ਭਾਈ ਕਰਾਹਾ ਨਾ ਆਇਆ ਦੋ ਵਾਰੀ ਤਾਂ ਦੋ ਵਾਰੀ ਤਾਂ ਮੈਂ ਉਹ ਚੱਕਿਆ, ਮੁੜ ਕੇ ਇੱਕ ਵਾਰੀ ਗਲਤ ਬਣ ਗਈ, ਚਾਰ ਵਾਰੀ ਚੱਕਿਆ ਲਗਾਤਾਰ ਮੈਂ ਤੇ ਮੁੜ ਕੇ ਬਾਈ ਮੇਰੀਆਂ ਲੱਤਾਂ ਦੁਖਣ ਲੱਗ ਗਈਆਂ ਸੀਗੀਆਂ, ਦੋ ਮਹੀਨੇ ਦੁਖੀ ਗਈਆਂ ਲੱਤਾਂ,
ਕਰਾ ਪਾ ਕੇ।
ਦੋਨੇ ਜੋ ਇੱਕ ਉਹਨਾਂ ਜ਼ੋਰ ਲਾਉਣਾ ਵਾ।
ਜ਼ੋਰ ਬਾਹਲਾ ਲਾਤਾ ਯਾਰ। ਐਂ ਕਈ ਰੇ ਮੈਂ ਨਾ ਕੰਮ ਟੇਢਾ ਹੋ ਜਾਂਦਾ ਹੁੰਦਾ ਹੈਗਾ।
ਕਿੰਨਾ ਸੋਹਣਾ ਮੌਸਮ ਹੈ ਨਾ।